ਇੱਕ ਬਹੁਤ ਹੀ ਵੱਡੀ ਚੁਣੌਤੀ ਹੈਗੀ ਹੈ ਕਿ ਉਹ ਸਰਕਾਰ ਜਿਹੜੀ ਜਦੋਂ ਐਜੀਟੇਸ਼ਨ ਖਤਮ ਕੀਤੀ ਸੀ ਢਾਈ ਸਾਲ ਪਹਿਲਾਂ, ਉਦੋਂ ਐਮਐਸਪੀ ਦੀ ਕਾਨੂੰਨੀ ਗਰੰਟੀ ਵਾਸਤੇ ਕਮੇਟੀ ਬਣਾ ਕੇ ਇਸ ਮਸਲੇ ਨੂੰ ਜਲਦੀ ਹੱਲ ਕਰਨ ਦਾ ਵਾਅਦਾ ਕਰਦੀ ਸੀ। ਅੱਜ ਸਰਕਾਰ ਉਸ ਤੋਂ ਭਗੌ- ਭਗੌੜੀ ਹੋ ਗਈ ਹੈ। ਡੱਲੇਵਾਲ ਸਾਹਿਬ ਦੀ ਮੁੱਖ ਮੰਗ ਹੈਗੀ ਹੈ ਕਿ ਜਿਹੜੀਆਂ ਫਸਲਾਂ ਹੈਗੀਆਂ, ਸਾਰੀਆਂ ਫਸਲਾਂ ਤੇ ਐਮਐਸਪੀ ਦੀ ਕਾਨੂੰਨੀ ਗਰੰਟੀ ਦਿੱਤੀ ਜਾਵੇ।
ਸਾਰੇ ਹੀ ਆਏ ਹੋਏ ਸਮੂਹ ਸੰਗਤਾਂ ਦੇ ਚਰਨਾਂ 'ਚ ਬੇਨਤੀ ਹੈ ਕਿ ਅੱਜ ਬਹੁਤ ਵੱਡੇ ਜਥੇ ਜਿਹੜੇ ਆ ਉਹ ਇੱਥੇ ਪਹੁੰਚੇ ਆ, ਪਰ ਆਪਾਂ ਕਹਿੰਦੇ ਵੀ ਜਾਬਤਾ ਬਣਾ ਕੇ ਰੱਖੋ, ਜਾਬਤੇ 'ਚ ਰਹੀਏ ਆਪਾਂ।
ਸਰਕਾਰ ਅੰਬਾਨੀਆਂ ਅਡਾਨੀਆਂ ਦਾ ਤਾਂ ਸੋਲਾਂ ਸੋਲਾਂ ਲੱਖ ਕਰੋੜ ਕਰਜ਼ਾ ਮਾਫ ਕਰ ਸਕਦੀ ਹੈਗੀ ਹੈ, ਪਰ ਕਿਸਾਨਾਂ ਦੀ ਮਦਦ ਵਾਸਤੇ ਜਿਹਦੇ 'ਚ ਬਹੁਤੀ ਲਾਗਤ ਵੀ ਨਹੀਂ ਆਣੀ, ਐਮਐਸਪੀ ਦੀ ਕਾਨੂੰਨੀ ਗਰੰਟੀ ਦੇਣ ਲਈ ਰਾਜੀ ਨਹੀਂ ਹੈਗੀ ਹੈ।
ਮਸਤੂਆਣਾ ਸਾਹਿਬ ਤੋਂ ਰੋਜ਼ਾਨਾ ਜਿਹੜਾ ਮਹਾਂਪੁਰਖ ਲੰਗਰ ਭੇਜ ਰਹੇ ਨੇ, ਨਾਮਧਾਰੀ ਸੰਪਰਦਾ ਦੇ ਮੁਖੀ ਠਾਕੁਰ ਦਲੀਪ ਸਿੰਘ ਜੀ ਵੱਲੋਂ ਮੋਰਚੇ ਨੂੰ ਹਦਾਇਤ ਹੈ ਅਤੇ ਬਾਹਰ ਵਿਦੇਸ਼ ਦੇ ਵਿੱਚੋਂ ਹਰ ਹਰ ਰੋਜ਼ ਜਿੱਥੇ ਜਿੱਥੇ ਉਹਨਾਂ ਦੇ ਸਥਾਨ ਆ ਉੱਥੇ ਪਾਠ ਤੇ ਅਰਦਾਸ ਰੋਜ਼ਾਨਾ ਹੋ ਰਹੀ ਆ।
ਦਰਅਸਲ ਅਸਲੀਅਤ ਇਹ ਹੈਗੀ ਹੈ, ਤੁਹਾਨੂੰ ਮੈਂ ਅਸਲੀ ਗੱਲ ਦੱਸਦਾ ਕਿ ਜਿਹੜਾ ਭਾਰਤੀ ਕਾਰਪੋਰੇਟ ਸੈਕਟਰ ਹੈਗਾ ਹੈ, ਉਸ ਦੀ ਨਿਗਾਹ ਪੰਜਾਬ ਦੀ ਜ਼ਰਖੇਜ਼ ਭੂਮੀ ਤੇ ਪੈ ਚੁੱਕੀ ਹੈਗੀ ਹੈ। ਦੁਨੀਆ 'ਚ ਇੱਕ ਤਿਹਾਈ ਹਿੱਸੇ ਦੇ ਬਰਫ਼ ਹੈ, ਇੱਕ ਤਿਹਾਈ ਹਿੱਸੇ ਰੇਗਿਸਤਾਨ ਹੈ।
ਸੂਬੇਦਾਰ ਸਰਦਾਰ ਜੋਗਿੰਦਰ ਸਿੰਘ ਚਾਲੀ ਕਿਲੋਮੀਟਰ ਦੌੜ ਕੇ ਪਹੁੰਚ ਰਹੇ ਆ।
ਪੰਜਾਬ ਵਰਗੇ ਖਿੱਤੇ ਬਹੁਤ ਘੱਟ ਹੈਗੇ ਹੈ ਜਿੱਥੇ ਚਾਰੇ ਰੁੱਤਾਂ ਨੇ, ਮੀਂਹ ਹੈ, ਗਰਮੀ ਹੈ, ਸਰਦੀ ਹੈ, ਬਰਸਾਤ ਹੈ, ਪਾਣੀਆਂ ਦੀ ਸਰਸ਼ਾਰ ਹੈ, ਹਰਿਆਲੀ ਦੀ ਭਰਮਾਰ ਹੈਗੀ ਹੈ, ਜਿਹੜੀ ਜ਼ਮੀਨ ਬਹੁਤ ਉਮਦਾ ਖੇਤੀ ਵਾਸਤੇ ਹੈਗੀ ਹੈ।
ਸੰਯੁਕਤ ਸੰਯੁਕਤ ਜਵਾਨ ਮੋਰਚਾ ਪੰਜਾਬ ਜਿਹੜੀਆਂ ਸਾਡੇ ਵਿਚਾਰ ਜਿਹੜੇ ਆ ਫੌਜੀ ਜਵਾਨ ਉਹਨਾਂ ਵੱਲੋਂ ਮੋਰਚਾ ਬਣਿਆ ਸੰਯੁਕਤ ਜਵਾਨ ਮੋਰਚਾ ਪੰਜਾਬ ਆ, ਉਹ ਹਮਾਇਤ ਵੀ ਕਰਦੇ ਆ ਤੇ ਉਹ ਸਾਰੇ ਜਿਹੜੇ ਆ ਅੱਜ ਇੱਥੇ ਵੱਡੀ ਪੱਧਰ ਤੇ ਪਹੁੰਚੇ ਵੀ ਆ।
ਸੋ ਉਸ ਖੇਤੀ ਦਾ ਵਪਾਰ, ਖੇਤੀ ਵਸਤਾਂ ਦਾ ਭੰਡਾਰਨ ਤੇ ਖੇਤੀ ਵਸਤਾਂ ਦਾ ਉਤਪਾਦਨ, ਤਿੰਨਾਂ ਉੱਤੇ ਅਡਾਨੀ ਕਬਜ਼ਾ ਕਰਨਾ ਚਾਹੁੰਦਾ।
ਸਾਡੀ ਪਹਿਲਵਾਨ ਭੈਣ ਵਿਨੇਸ਼ ਫੋਗਾਟ ਉਹ ਵੀ ਪਹੁੰਚੀ ਸੀਗੀ। ਸਰਦਾਰ ਗੁਰਨਾਮ ਸਿੰਘ ਚੜੂਨੀ, ਸਰਦਾਰ ਪ੍ਰਤਾਪ ਸਿੰਘ ਬਾਜਵਾ ਲੀਡਰ ਵਿਰੋਧੀ ਧਿਰ ਪ੍ਰਧਾਨ ਸਾਹਿਬ ਵਾਲੇ ਮਹਾਂਪੁਰਖਾਂ ਵੱਲੋਂ ਰਜਾਈਆਂ ਪਹੁੰਚੀਆਂ।
ਕਿਤੇ ਹਿਮਾਚਲ ਦੇ ਸੇਬ ਹੈਗੇ ਹੈ, ਕਿਤੇ ਪੰਜਾਬ ਦੀ ਕਣਕ ਤੇ ਝੋਨਾ ਹੈਗੀ ਹੈ। ਇਹ ਅਰਬਾਂ ਖਰਬਾਂ ਰੁਪਏ ਦਾ ਕਾਰੋਬਾਰ ਸਰਕਾਰ ਕਿਸਾਨਾਂ ਕੋਲੋਂ ਖੋਹ ਕੇ ਆਪਣੇ ਕਾਰਪੋਰੇਟ ਯਾਰਾਂ ਨੂੰ, ਜਿਨ੍ਹਾਂ ਸਿਰ ਤੇ ਸਰਕਾਰ ਚੱਲਦੀ ਹੈ, ਫੰਡ ਲੈਂਦੀ ਹੈ, ਜਹਾਜ਼ ਭਰਦੀ ਹੈ, ਉਹਨਾਂ ਨੂੰ ਦੇਣ ਵਾਸਤੇ ਆਮਾਦਾ ਹੈਗੀ ਹੈ।
ਬਾਰ ਐਸੋਸੀਏਸ਼ਨ ਮੁਕਤਸਰ ਪਹੁੰਚੇ ਗੁਰਦੀਪ ਸਿੰਘ ਜੀ ਬਠਿੰਡਾ, ਤੀਹ ਕਾਰਾਂ ਦੇ ਜਥੇ ਨਾਲ ਭਾਈ ਸਰਬਜੀਤ ਸਿੰਘ ਜੀ ਐਮਪੀ ਜਿਹੜੇ ਬਣੇ ਨੇ, ਉਹਨਾਂ ਦੀ ਪਤਨੀ, ਕਿਉਂਕਿ ਉਹ ਫਰੀਦਕੋਟ ਦੇ ਇਲਾਕੇ ਦੇ ਵਿੱਚ ਐਮਪੀ ਬਣੇ ਨੇ, ਉਹਨਾਂ ਵੱਲੋਂ ਫਰੀਦਕੋਟ ਇਲਾਕੇ ਦਾ ਅੱਜ ਹੜ੍ਹ ਆਇਆ ਹੋਇਆ ਇੱਥੇ ਵਧੀਆ ਕਾਫਲੇ ਦੇ ਨਾਲ ਉਹਨਾਂ ਵੱਲੋਂ ਤੀਹ ਬੱਸਾਂ ਤੇ ਬਹੁਤ ਸਾਰੀਆਂ ਕਾਰਾਂ ਦਾ ਕਾਫਲਾ ਜਿਹੜਾ ਮਾਵਾਂ ਭੈਣਾਂ ਦਾ ਕਾਫਲਾ ਵਾ ਉਹ ਪਹੁੰਚ ਰਿਹਾ ਇੱਥੇ।
ਪਰ ਪੰਜਾਬ ਇਸ ਨੂੰ ਇਸ ਨੂੰ ਸੁੱਤਿਆਂ ਹੋਇਆਂ ਇਸ ਨੂੰ ਲਾਗੂ ਨਹੀਂ ਹੋਣ ਦਊਗਾ। ਹੁਣ ਵੀ ਤਿੰਨੇ ਕਾਲੇ ਕਾਨੂੰਨ ਟੇਢੇ ਢੰਗ ਨਾਲ ਇਹ ਖਰੜਾ ਲਿਆ ਕੇ ਉਹ ਪੇਸ਼ ਕੀਤਾ, ਰਾਜਾਂ ਨੂੰ ਕਿਹਾ ਕਿ ਆਪਣੀ ਸਲਾਹ ਦਿਓ ਮਹੀਨੇ 'ਚ, ਮੁੜ ਕੇ ਫੇਰ ਉਹ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅੱਜ ਦਾ ਸੰਘਰਸ਼ ਆਉਣ ਵਾਲੇ ਸਮੇਂ ਵਾਸਤੇ ਇਹ ਚਾਨਣ ਸਰੋਤ ਬਣੂਗਾ, ਮਾਣਮੱਤਾ ਸੰਘਰਸ਼ ਗੱਲ ਨੂੰ ਅੱਗੇ ਤੋਰੂਗਾ ਔਰ ਸਰਕਾਰ ਦੇ ਹਰ ਮਨਸੂਬੇ ਜੋ ਕਿਸਾਨੀ ਨੂੰ ਕੁਚਲ ਕੇ ਸਰਮਾਏਦਾਰ ਯਾਰਾਂ ਨੂੰ ਅਮੀਰ ਬਣਾਉਣ ਦੇ ਮਨਸੂਬੇ ਹੈ, ਉਹ ਪੰਜਾਬ ਚੱਕਣਾ ਸ਼ੁਰੂ ਕਰੂਗਾ ਜੀ।
ਸਾਰਿਆਂ ਦਾ ਅਸੀਂ ਵਾਰ-ਵਾਰ ਇਹੋ ਬੇਨਤੀ ਕਰਦੇ ਆ ਕਿ ਜਿਹੜਾ ਮੋਰਚਾ ਵਾ ਭਰਾਵੋ ਜਨ ਅੰਦੋਲਨ ਦੇ ਵਿੱਚ ਬਦਲ ਗਿਆ। ਸਾਡੀ ਆਵਾਜ਼ ਜਿਹੜੀ ਆ ਉਹ ਹੁਣ ਸਰਕਾਰ ਦੇ ਕੰਨਾਂ ਤੱਕ ਪਹੁੰਚ ਰਹੀ ਆ। ਅੱਜ ਬੇਨਤੀ ਆ ਕਿ
ਨਹੀਂ, ਮੈਂ ਮੈਂ
ਬਾਰੇ ਆਵਾਜ਼ ਨਹੀਂ ਚੁੱਕੀ
ਸਾਡੇ ਵਲੰਟੀਅਰ ਵੀਰਾਂ ਨੂੰ, ਉਹਨਾਂ ਨੂੰ, ਲੋਕਾਂ ਨੂੰ ਆਪਾਂ ਵਾਰ-ਵਾਰ ਇਹ ਅਪੀਲ ਕਰਦੇ ਸਟੇਜ ਤੋਂ ਕਿ ਵੇਖੋ ਤੁਹਾਡੇ ਸਾਹਮਣੇ ਮਿੱਟੀ ਘੱਟੇ ਦਾ ਮਾਹੌਲ ਬਣ
ਮੈਂ ਆਵਾਜ਼ ਉਠਾ ਕੇ ਆਇਆ ਜੀ, ਮੈਂ ਆਵਾਜ਼ ਉਠਾ ਕੇ ਆਇਆ, ਮੈਂ ਮੀਡੀਆ ਨੂੰ ਅਰੈਸਟ ਕਰਕੇ ਆਇਆ, ਦਿੱਲੀ 'ਚ ਕੱਲ੍ਹ ਅਰੈਸਟ ਕਰਕੇ ਆਇਆ। ਦੋ ਤਿੰਨ ਵੀਡੀਓਜ਼ ਹੈਗੀਆਂ, ਮੈਂ ਤੁਹਾਨੂੰ ਭੇਜ ਦੂੰਗਾ ਜੀ ਉਹ।
ਜੀ। ਤਾਂ ਇੱਕ ਗੱਲ ਦੇਖਿਆ ਜਾਵੇ, ਸੁਪਰੀਮ ਕੋਰਟ ਦੇ ਆਦੇਸ਼ਾਂ ਸੁਪਰੀਮ ਕੋਰਟ ਦੇ ਆਦੇਸ਼ਾਂ ਤੋਂ ਬਾਅਦ ਹੀ ਡੀਜੀਪੀ ਪਹੁੰਚਦੇ ਆ,
ਜਾਂਦਾ। ਪ੍ਰਧਾਨ ਜੀ ਦਾ ਜਿਹੜਾ ਸਰੀਰ ਆ ਬਹੁਤ ਕਮਜ਼ੋਰ ਹੋ ਗਿਆ, ਜਿਹੜੀ ਬਾਹਰ ਦੀ ਇਨਫੈਕਸ਼ਨ ਆ ਬਹੁਤ
ਹਾਂਜੀ,
ਹਲੇ ਵੀ ਉਹ ਜਾਇਜ਼ਾ ਹੀ ਲੈਣ ਆਇਆ ਸਿਹਤ ਦਾ, ਕੋਈ
ਛੇਤੀ ਹਮਲਾ ਕਰਦੀ ਆ। ਰੋਮਨ ਘੁਮਾਰ ਜੀ
ਬਿਲਕੁਲ ਜੀ।
ਵੀ ਜਿਹੜਾ ਹਲੇ ਗੱਲਬਾਤ ਦੇ ਲਈ ਕੋਈ ਦੌਰ ਸ਼ੁਰੂ ਨਹੀਂ
ਦੱਸ ਕੇ ਗਏ ਕਿ ਕੱਲ ਜਦੋਂ ਇਸ ਤਰ੍ਹਾਂ ਸੰਗਤ
ਨਹੀਂ, ਸੁਪਰੀਮ
ਹੋਇਆ।
ਇਕੱਠੀ ਹੋਈ ਤੇ ਉਹਨਾਂ ਦਾ ਬੀਪੀ ਜਿਹੜਾ ਉਹ ਸਿਰਫ ਅਠੱਤਰ ਬਟਾ ਅਠਤਾਲੀ ਰਹਿ ਗਿਆ, ਜਿਹੜਾ ਕਿ ਬਹੁਤ ਡਾਊਨ ਸੀਗਾ।
ਕੋਰਟ ਨੇ ਕਿਹਾ ਕਿ ਉਹਨਾਂ ਦੀ ਸਿਹਤ ਦਾ ਫੌਰੀ ਖਿਆਲ ਰੱਖੋ, ਉਹਨੂੰ ਹਰ ਹਾਲਤ ਬਚਾਇਆ ਜਾਵੇ। ਸਾਫ਼ ਸਾਫ਼ ਨਿਰਦੇਸ਼ ਹੈ ਸੁਪਰੀਮ ਕੋਰਟ ਦੇ, ਔਰ ਮਨੁੱਖੀ ਅਧਿਕਾਰਾਂ ਦੇ ਐਂਗਲ ਤੋਂ ਵੀ, ਨਜ਼ਰੀਏ ਤੋਂ ਵੀ।
ਇੱਕਦਮ ਤੋਂ ਜਿਹੜੀ ਸਾਡੀ ਡਾਕਟਰਾਂ ਦੀ ਟੀਮ ਆ ਉਹਨਾਂ ਦੇ ਹੱਥਾਂ ਪੈਰਾਂ ਵੀ ਪੈ ਗਈ ਉਹਨਾਂ ਨੂੰ।
ਹੁਣ ਇਹ ਦਸ ਦਸੰਬਰ ਮਨੁੱਖੀ ਅਧਿਕਾਰਾਂ ਦਾ ਦਿਨ ਨਿਕਲਿਆ ਹੈਗਾ ਹੈ, ਉਸ ਦੇ ਨਜ਼ਰੀਏ ਤੋਂ ਵੀ ਡੱਲੇਵਾਲ ਸਾਹਿਬ ਨੂੰ ਬਚਾਉਣਾ ਬਹੁਤ ਜ਼ਰੂਰੀ ਹੈ, ਤਾਂ ਜੋ ਲੰਬੇ ਸਮੇਂ ਵਾਸਤੇ ਪੰਜਾਬ ਦੀ ਕਿਸਾਨੀ ਦੀ, ਪੰਜਾਬ ਦੇ ਦੱਬੇ ਕੁਚਲੇ ਮਜ਼ਦੂਰਾਂ ਦੀ ਅਗਵਾਈ ਕਰ ਸਕਣ।
ਸੋ ਇਸ ਕਰਕੇ ਸਾਡੀ ਬੇਨਤੀ ਆ ਕਿ ਜੋ ਸਾਡੀਆਂ ਮਾਵਾਂ ਭੈਣਾਂ ਬੀਬੀਆਂ ਪਹਿਲਾਂ ਬੈਠੀਆਂ ਉਹ ਆਪਣੇ ਲੰਗਰਾਂ 'ਚ ਸੇਵਾ ਕਰਨ ਤੇ ਜਿਹੜੇ ਨਵੇਂ ਜਥੇ ਆਉਂਦੇ ਆ ਉਹ ਬੈਠ।